ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਆ ਉਹਨਾਂ ਦਾ ਵੀ ਸਵਾਗਤ ਹੈ ਜੀ। ਜੀ ਆਇਆਂ ਨੂੰ ਆ। ਦੋਸਤੋ, ਫਿਰ ਤੁਹਾਡੇ ਲਈ ਬਹੁਤ ਚੰਗੀ ਵਛੇਰੀ ਨਾਲ ਹਾਜ਼ਰ ਹੋਏ ਆ। ਮਾਰਵਾੜੀ ਵਛੇਰੀ ਆ, ਆਪਣੇ ਨਾਲ ਆਪਣੇ ਫਾਰਮ ਨਾਲ ਇਹਦਾ ਬਹੁਤ ਸੋਹਣਾ ਸੰਬੰਧ ਆ। ਇਹਦਾ ਬਾਪ ਆਪਣੇ ਫਾਰਮ ਤੇ ਰਿਹਾ ਤੇ ਦੱਸਾਂਗੇ ਕਿਹੜੇ ਘੋੜੇ ਦੀ ਕੀ ਖਾਨਦਾਨ ਆ, ਕੀ ਲੈਣਾ, ਸਾਰੀ ਡਿਟੇਲ ਦਵਾਂਗੇ। ਬਸ ਵੀਡੀਓ ਨਾਲ ਪੂਰੀ ਜੁੜੇ ਰਹੋ ਤਾਂ ਜੋ ਤੁਹਾਨੂੰ ਪ੍ਰੋਪਰ ਡਿਟੇਲ ਮਿਲ ਜੇ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆ, ਬੇਨਤੀ ਹੈ ਵੀ ਚੈਨਲ ਸਬਸਕ੍ਰਾਈਬ ਕਰ ਲਿਓ, ਚੱਲਦੀ ਚੱਲਦੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਤੇ ਪਹਿਲਾਂ ਤਾਂ ਦੋਸਤੋ ਧੰਨਵਾਦੀ ਆ ਤੁਹਾਡੇ ਸਾਰਿਆਂ ਦੇ, ਤੁਹਾਡੇ ਪਿਆਰ ਦੇ, ਜੋ ਆਪਣੇ ਚੈਨਲ ਨੂੰ ਤੁਸੀਂ ਪਿਆਰ ਦੇ ਰਹੇ ਹੋ ਤੇ ਬਹੁਤ ਸੋਹਣਾ ਰਿਸਪੌਂਸ ਮਿਲ ਰਿਹਾ, ਤਾਂ ਹੀ ਆਪਾਂ ਰੋਜ਼ ਨਵੇਂ ਤੋਂ ਨਵਾਂ ਜਾਨਵਰ ਲਿਆਉਂਦੇ ਹਾਂ। ਤੇ ਹੁਣ ਡੇਲੀ ਦੋ ਜਾਨਵਰਾਂ ਲਿਆਇਆ ਕਰਾਂਗੇ ਵੀਡੀਓ, ਸੋਚ ਰਹੇ ਵੀ ਦੇਖਿਆ ਕਰਾਂਗੇ ਵੀਡੀਓ 'ਚ ਦੋ, ਘੱਟੋ ਘੱਟ ਇੱਕ ਵੀਡੀਓ 'ਚ ਦੋ ਜਾਨਵਰ ਵੀ ਲਿਆਇਆ ਕਰੀਏ। ਪਰ ਅੱਜ ਆਪਾਂ ਵਛੇਰੀ ਲਿਆਏ ਆ, ਹੀਰਾ ਹੀ ਕੋਕਾ ਪੀਸ ਹੀ ਲਿਆਤਾ ਤੁਹਾਡੇ ਲਈ, ਤੇ ਨਾ ਹੀ ਇਹ ਰੇਟ 'ਚ ਆਹ ਲੈਣ ਦੀ ਵਛੇਰੀ ਮਿਲਣੀ ਆ, ਜਿੱਥੋਂ ਤਾਈਂ ਮਰਜ਼ੀ ਭੱਜ ਲਿਓ। ਕਹਿਣ ਦਾ ਮਤਲਬ ਜਿਹੜਾ ਇਹਦੇ ਪਿਓ ਦਾਦੇ ਦੀ ਫੀਸ ਆ 1.5 ਲੱਖ ਰੁਪਏ ਦਾ ਦਾਦੇ ਦੀ ਫੀਸ ਹੀ ਆ। ਸਾਰੀ ਦਿੰਦੇ ਆ ਡਿਟੇਲ ਦੋਸਤੋ, ਵੀਡੀਓ ਨਾਲ ਪੂਰੀ ਦੇਖ ਲਿਓ, ਪ੍ਰੋਪਰ ਡਿਟੇਲ ਲੈ ਲਿਓ, ਸਾਰਾ ਮਾਰਕਾ ਬਾਲ ਭੋਰੀਆਂ ਸਾਰਾ ਦੱਸਾਂ। ਦੋਸਤੋ, ਵਛੇਰੀ ਲਿਆਏ ਆ ਜੀ ਮਾਰਵਾੜੀ, ਕਾਲੇ ਕਾਂਟੇ ਦੀ ਪੋਤੀ। ਕਾਂਟਾ ਉਹ ਘੋੜਾ ਜਿਹੜਾ ਟੌਪ ਦੇ ਰੇਟ ਅੱਜ ਵੀ ਰੇਟ ਲੱਗ ਰਿਹਾ, ਤੇ ਮੰਨ ਲਓ ਮਾਰਵਾੜੀ ਦਾ ਦੌਰ ਚਲਾਤਾ ਜਿਹਨੇ, ਤੇ ਉਹਦਾ ਬੱਚਾ ਸੀ ਰਾਜਰੂਪ ਆਪਣੇ ਕੋਲ। ਰਾਜਰੂਪ ਦੀ ਬੱਚੀ ਲਿਆਏ ਆ ਦੋਸਤੋ, ਰਾਜਰੂਪ ਦੀ। ਮੱਥੇ ਫੁੱਲ ਆ ਦੋਸਤੋ, ਦੋ ਪੈਰ ਚਿੱਟੇ ਆ ਤੇ ਬੰਤਰਾ ਮੁੰਤਰਾ ਬਰੀਕ ਚੌਕੜੀ ਆ ਵਛੇਰੀ। 4.5 ਮਹੀਨਿਆਂ ਦੀ ਹੋਈ ਆ ਵਛੇਰੀ। ਤੁਹਾਨੂੰ ਦੰਦਾਂ ਤੋਂ ਆਪ ਆ ਕੇ ਅੰਦਾਜ਼ਾ ਤੁਸੀਂ ਆਪ ਹੀ ਲਾ ਲੈਣਾ ਵੀ ਹਾਂ ਸੱਚੀ ਉਮਰ ਇੰਨੀ ਆ। ਪਰ ਬੱਚੀ ਦੀ ਕੱਦ ਕੁੱਦ ਜਿਹੜੀ ਬਣਾਵਟਾਂ ਬਹੁਤ ਪੂਰੀ, ਲੈਂਥ ਲੂੰਥ ਦੀ ਬਹੁਤ ਚੰਗੀ ਆ ਵਛੇਰੀ, ਰੰਗ ਬਹੁਤ ਸੋਹਣਾ। ਹਜੇ ਤਾਂ ਦੁੱਧ ਲੂਈ ਲਾਹੁਣੀ ਆ, ਮਾਂ ਨਾਲੋਂ ਅੱਡ ਹੋਈ ਆ, ਦੁੱਧ ਲੂਈ ਲਾਹ ਕੇ ਆਪਣੇ ਫਾਰਮ ਤੇ ਆਈ ਨੂੰ ਹੋ ਗਏ ਇਹਨੂੰ 5 ਕੁ ਦਿਨ ਦੇ ਆਸ-ਪਾਸ। ਤੇ ਬੱਚੀ ਨੇ ਉਦਰਾ ਨਹੀਂ ਇੰਨਾ ਕੀਤਾ, ਪਰ ਫਿਰ ਵੀ ਮੰਨ ਲਓ ਇੱਕ ਵਾਰ ਜਾਨਵਰ ਜਦੋਂ ਟੁੱਟਦਾ ਨਾ, ਉਦਾਸ ਤਾਂ ਹੋ ਹੀ ਜਾਂਦਾ। ਤੇ ਬਾਲ ਭੌਰੀਆਂ ਦੀ ਦੋਸਤੋ ਸਾਫ਼ ਆ, ਕੋਈ ਸਿੱਟੇ ਨਹੀਂ, ਕੋਈ ਵਿੱਟਾ ਨਹੀਂ, ਮੱਥੇ ਸਿੰਗਲ ਭੌਰੀ ਆ, ਫੁੱਲ ਬਹੁਤ ਸੋਹਣਾ, ਦੋ ਪੈਰ ਚਿੱਟੇ ਆ, ਗਰਦਨ ਬਹੁਤ ਲੰਮੀ ਆ ਤੇ ਕੰਨ ਤਾਂ ਜਮਾਂ ਛੋਟਾ ਹੀ ਆ, ਕੁੰਡੀ ਵਾਲਾ ਕੰਨ ਆ, ਜਮਾਂ ਛੋਟਾ ਛੋਟਾ ਕੰਨ ਲੱਗਿਆ ਹੋਇਆ। ਪਿੱਠ ਪੂੜਾ ਬਹੁਤ ਸੋਹਣਾ ਲੱਗਿਆ ਹੋਇਆ ਬੱਚੀ ਦੇ। ਸਾਰਾ ਤੁਹਾਡੇ ਸਾਹਮਣੇ, ਕੋਈ ਚੀਜ਼ ਤਾਂ ਇਹੋ ਜਿਹੀ ਦੱਸਣ ਵਾਲੀ ਹੈ ਹੀ ਨਹੀਂ ਜਿਹੜੀ ਓਹਲੇ। ਦੇਖੋ ਖੜਨੇ ਖੁੜਨੇ ਦੀ ਬੱਚੀ ਹੁਣੀ ਆਪਦੇ ਆਪ ਨੂੰ ਦਿਖਾ ਰਹੀ ਹੈ। ਕੰਨ ਕੁੰਨ ਦੇਖੋ ਕਿੰਨਾ ਬਰੀਕੀ ਚ ਆਇਆ ਹੋਇਆ, ਪੂਰੀ ਓਕੇ ਰਿਪੋਰਟ ਆ ਬੱਚੀ ਦੀ। ਬਾਕੀ ਮੇਰੇ ਨਾਲੋਂ ਜ਼ਿਆਦਾ ਨਜ਼ਰੀਆ ਤਾਂ ਤੁਹਾਡਾ ਜ਼ਿਆਦਾ ਹਨਾ, ਦੇਖਣ ਵਾਲਿਆਂ ਦਾ ਜ਼ਿਆਦਾ ਹੁੰਦਾ। ਤੁਸੀਂ ਆਪ ਕਮੈਂਟਾਂ 'ਚ ਦੱਸਿਓ ਵੀ ਤੁਹਾਨੂੰ ਵਛੇਰੀ ਕਿਵੇਂ ਲੱਗੀ। ਮੇਰੇ ਲਈ ਤਾਂ ਇਹੀ ਹੀਰਾ, ਇਹੀ ਸੋਨਾ। ਕਿਉਂ ਆਪਦੀ ਚੀਜ਼ ਕਿਸੇ ਲਈ ਵੀ ਭਾਵੇਂ ਮਾੜੀ ਹੋਵੇ, ਕੋਈ ਵੀ ਉਹਨੂੰ ਮਾੜੀ ਨਹੀਂ ਕਹਿੰਦਾ ਜਿਹੜੀ ਤੇ ਉਹਨੇ ਪੈਸੇ ਲਾਏ ਹੋਣ। ਤੇ ਪਰ ਜਿੱਥੋਂ ਤਾਈਂ ਮੈਨੂੰ ਉਮੀਦ ਆ ਤੁਹਾਡੇ ਤੇ, ਤੁਸੀਂ ਵੀ ਇਹਨੂੰ ਸਲਾਹੋਗੇ, ਨਿੰਦਦੇ ਨਹੀਂ, ਕਿਉਂਕਿ ਚੰਗੀ ਚੀਜ਼ ਨੂੰ ਤਾਂ ਸਲਾਹੁਣ ਦਾ ਆਪਣਾ ਫਰਜ਼ ਵੀ ਬਣਦਾ। ਤੇ ਕਮੈਂਟਾਂ 'ਚ ਦੱਸਿਓ ਵੀ ਹਾਂ ਵੀ ਕੀ ਚੀਜ਼ ਆ।
ਤੇ ਬਾਕੀ ਦੋਸਤੋ ਰੇਟ ਬਹੁਤ ਜਾਇਜ਼ ਆ, ਚੰਬੀਆਂ ਬਸ਼ੇਰੀਆਂ ਵਾਲਾ ਮੁੱਲ ਹੀ ਆ। ਮੈਂ ਫੇਰ ਵੀਡੀਓ ਵਿੱਚ ਹੀ ਦੱਸ ਦਿੰਦਾ, ਰੇਟ ਇਹਦਾ ਚੰਬੀਆਂ ਵਾਲਾ ਹੀ ਹੈ ਜੀ। ਬੱਚੀ ਮਾਰਵਾੜੀ ਆਪਣੇ ਰਾਜਰੂਪ ਦੀ ਹੈਗੀ ਹੈ ਜੀ, ਆਪਣੇ ਹੱਥੀਂ ਇਹਦੀ ਮਾਂ ਮੇਟ ਹੋਈ ਸੀ, ਹੱਥਾਂ 'ਚ ਜੰਮੀ ਪਲੀ ਹੈ ਇੱਕ ਹਿਸਾਬ ਦੀ। ਬਹੁਤ ਚੰਗੀ ਬੱਚੀ ਆ, ਮਾਰਕੇ ਮੂਰਕੇ ਵਾਲੇ ਪਾਸੇ ਵੀ, ਗਰਦਨ ਵਾਲੇ ਪਾਸੇ ਵੀ। ਹਜੇ ਤਾਂ ਦੁੱਧ ਲੂਈ ਲਾਹ ਕੇ ਰੰਗ ਇਹਨੇ ਜਮਾ ਨਾਗ ਵਰਗਾ ਕਾਲਾ ਕਰ ਜਾਣਾ ਜੀ। ਇੱਕ ਪਾਸੇ ਦੋ ਪੈਰ ਚਿੱਟੇ ਤੇ ਕੰਨ ਨੇੜਿਓਂ ਦੇਖੋ, ਜਮਾ 2-2 ਇੰਚੀ ਦਾ ਤਾਂ ਕੰਨ ਲੱਗਿਆ ਹੋਇਆ ਕੁੰਡੀ ਵਾਲਾ। ਮੂਹਰੇ ਆਉਣ ਵਾਲੇ ਟਾਈਮ 'ਚ ਵਧੀਆ ਘੋੜੀ ਬਣੂ, ਸਾਬਤ ਕਰੂ ਆਪਦੇ ਆਪ ਨੂੰ। ਬਾਕੀ ਆਪਣਾ ਫਰਜ਼ ਹੁੰਦਾ ਵੀ ਚਾਰੇ ਪਾਸੇ ਤੁਹਾਨੂੰ ਦਿਖਾ ਦਈਏ, ਕੋਈ ਪਾਸੋਂ ਕਮੀ ਨਾ ਛੱਡੀਏ, ਤੇ ਆਪਾਂ ਚਾਰੇ ਪਾਸੇ ਤੁਹਾਨੂੰ ਦਿਖਾ ਵੀ ਦਿੱਤੀ ਬੱਚੀ। ਬਾਕੀ ਕਮੈਂਟਾਂ ਵਿੱਚ ਤੁਸੀਂ ਆਪ ਹੀ ਦੱਸ ਦੇਣਾ। ਰੇਟ ਜਾਇਜ਼ ਆ, ਮੈਂ ਫੇਰ ਦੱਸਦਾ। ਬਾਲ ਭੌਰੀਆਂ ਵੱਲੋਂ ਸਾਫ ਆ, 4.5 ਮਹੀਨੇ ਬੱਚੀ ਦੀ ਉਮਰ ਹੋਈ ਆ, ਖੜਨੇ ਖੁੜਨੇ ਚੰਗੀ ਆ। ਸੋ ਜਿਹੜੇ ਭਰਾ ਦੇ ਕਿਸੇ ਦੇ ਬੱਚੀ ਚੱਲਦੀ ਹੋਈ ਭਾਅ ਪੜਤੇ ਨਾਲ ਮਾਰਵਾੜੀ ਵਛੇਰੀ ਲੈਣ ਦਾ ਚਾਹਵਾਨ ਹੋਇਆ ਤਾਂ ਉਹ ਆ ਬੱਚੀ ਦੇਖ ਲਿਓ। ਤੇ ਨੰਬਰ ਚੱਲ ਪਏ ਤਾਂ ਆਪਣੇ 62391 54544, 98555 99017। ਸੋ ਦੋਸਤੋ, ਜਿਹਦੇ ਵੀ ਪਸੰਦ ਹੋਈ, ਡਿਟੇਲ ਲੈਣੀ ਹੋਈ ਤਾਂ ਨੰਬਰਾਂ ਤੇ ਫੋਨ ਲਾ ਲਿਓ ਤੇ ਮਿਲਦੇ ਆਪਾਂ ਜਲਦ ਨਵੀਂ ਵੀਡੀਓ ਨਾਲ। ਤੇ ਫਾਰਮ ਤੇ ਆਪਣੇ 35 40 ਜਾਨਵਰ ਖੜੇ ਆ, ਹੋਰ ਜਿੱਦਾਂ ਦਾ ਵੀ ਜਾਨਵਰ ਤੁਹਾਨੂੰ ਚਾਹੀਦਾ ਹੋਇਆ ਆਪਦੀ ਡਿਮਾਂਡ ਦੱਸਿਓ ਤੇ ਉਦਾਂ ਦਾ ਜਾਨਵਰ ਮਿਲ ਜੂ। ਬਹੁਤ ਬਹੁਤ ਧੰਨਵਾਦ।